ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਇੱਕ ਵੀਡੀਓ ਦਿਖਾਉਣੇ ਆ ਪਿੰਡ ਬਰਗਾੜੀ। ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਈਏ ਤਾਂ ਹਾਈਵੇ ਦੇ ਉੱਤੇ ਆਉਂਦਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਇਹ ਬਾਈ ਵੀ ਵਪਾਰ ਦਾ ਕੰਮ ਕਰਦਾ। ਇਹਦੇ ਕੋਲ ਕੱਟੀਆਂ ਝੋਟੀਆਂ ਜਾਂ ਤੋਕੜ ਗੱਭਣ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੋ ਨਗ ਦਿਖਾਉਣੇ ਆ, ਦੋਨੇ ਝੋਟੀਆਂ। ਇੱਕ ਝੋਟੀ ਥੋੜਾ ਵੱਡੀ ਉਮਰ ਦੀ ਹੈ ਤੇ ਇੱਕ ਨਾਲ ਉਦੋਂ ਛੋਟੀ ਉਮਰ ਦੀ ਕੱਟੀ। ਨਗ ਦੋ ਆ। ਜਿਹੜਾ ਵੀ ਤੁਸੀਂ ਪਸ਼ੂ ਇਹਨਾਂ ਚੋਂ ਖਰੀਦਣਾ ਚਾਹੋ, ਆ ਕੇ ਜ਼ਰੂਰ ਦੇਖਿਓ, ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰਿਓ। ਖਾਸ ਕਰਕੇ ਜੇ ਵੱਡੀ ਝੋਟੀ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਬੇਸ਼ੱਕ ਜੇ ਅੰਦਰੋਂ ਚੈੱਕ ਕਰਾਉਣ ਦੀ ਲੋੜ ਲੱਗੇ ਤਾਂ ਕਰਵਾ ਸਕਦੇ ਹੋ। ਆਓ ਡਿਟੇਲ ਪੁੱਛੀਏ, ਤੋਰ ਕੇ ਦਿਖਾ ਦਿਆਂਗੇ। ਆਜੋ ਜੇ ਇੱਥੇ ਤੁਸੀਂ ਤੇ ਆਪਦੀ ਤਸੱਲੀ ਫਿਰ ਵੀ ਕਰ ਸਕਦੇ ਹੋ। ਆਕਾਸ਼, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਕਾਸ਼, ਦੋ ਨਗ ਅੱਜ ਦਿਖਾਉਣੇ ਆਪਾਂ।
ਹਾਂਜੀ, ਦੋ ਹੈ ਜੀ।
ਪਹਿਲੇ ਨੰਬਰ ਤੇ ਵੱਡੀ ਝੋਟੀ ਹੈ ਜਿਹੜੀ, ਇਹ ਦੰਦੋਂ ਕਿਵੇਂ ਹੈ?
ਇਹ ਦੰਦੋਂ ਦੋ ਦੰਦ ਹੈ ਜੀ ਇਹ।
ਦੋ ਦੰਦ ਹੈ।
ਹਾਂਜੀ।
ਦੰਦ ਦੇਖੇ ਆ ਕਨਫਰਮ?
ਹਾਂਜੀ ਹਾਂਜੀ ਹਾਂਜੀ।
ਗੱਭਣ ਹੋਈ ਹੈ ਜਾਂ ਨਹੀਂ?
ਇਹ ਬਾਈ ਜਿੱਥੋਂ ਲਿਆਂਦੀ ਉਹਨਾਂ ਨੇ ਦੱਸਿਆ ਬਈ 15 ਦਿਨ ਹੋ ਗਏ ਟੀਕਾ ਭਰਾਏ ਨੂੰ।
ਖਾਲੀ ਮੰਨ ਕੇ ਸੌਦਾ ਕਰ ਲਏ ਫਿਰ ਤਾਂ ਕੋਈ ਵੀ ਜਿਹੜਾ ਖਰੀਦਣਾ।
ਹਾਂਜੀ, ਖਾਲੀ ਆਪਾਂ ਤਾਂ ਆਪਦੇ ਵੱਲੋਂ ਖਾਲੀ ਕਰਕੇ ਦੇਵਾਂਗੇ ਉਹ ਬਈ, ਉਹ ਤਾਂ ਅੱਗੇ ਕਿਸਮਤ ਹੈ ਜਿਹੜਾ ਵੀਰ ਭਰਾ ਲੈ ਜਾਊਗਾ।
ਰੇਟ ਇਹਦਾ ਕੀ ਰੱਖਦਾ ਕਰਦਾ ਆਕਾਸ਼?
ਰੇਟ ਇਹਦਾ 52 ਜੀ।
52,000।
ਹਾਂਜੀ।
ਖੋਲੀ ਨੂੰ ਤੋਰ ਕੇ। ਦੋਸਤੋ, ਰੇਟ 52,000 ਹੈ। 15 ਦਿਨਾਂ ਦੀ AI ਹੋਈ ਹੈ, ਪਰ ਬੇਨਤੀ ਹੈ ਵੀ ਖਾਲੀ ਮੰਨ ਕੇ ਸੌਦਾ ਕਰ ਲਿਓ, ਕਿਉਂਕਿ 15 ਦਿਨਾਂ ਦੀ ਕਨਫਰਮ ਚ ਤਾਂ ਆਉਂਦੀ ਨਹੀਂ ਕਿਸੇ ਪਾਸਿਓਂ। ਦੰਦੋਂ ਦੋ ਦੰਦ ਆ, ਦੰਦ ਬਾਈ ਨੇ ਦੇਖੇ ਵੇ ਆ। ਵੱਛੀਆਂ ਦੇ ਦੰਦ ਦੇਖਣੇ ਥੋੜੇ ਸੌਖੇ ਹੁੰਦੇ ਆ, ਤੁਸੀਂ ਦੰਦ ਆਪ ਦੇਖ ਲਓਗੇ ਜਿਹੜਾ ਵੀਰ ਖਰੀਦਣਾ ਚਾਹੂ। ਸਿੰਗ ਇਹਦੇ ਤੁਸੀਂ ਦੋਨੇ ਇਧਰੋਂ ਦੇਖ ਲਓ, ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ ਦੋਸਤੋ, ਉੱਤੋਂ ਚੌੜੀ ਚੰਗੀ ਹੈ ਝੋਟੀ। 52,000 ਇਹਦਾ ਰੇਟ ਹੈ। ਚੌੜਾਈ ਬਹੁਤ ਆ ਉੱਤੋਂ, ਕੱਦ ਵੀ ਸੋਹਣਾ ਦੰਦਾਂ ਦੇ ਹਿਸਾਬ ਤੇ। ਅੱਗੋਂ ਕਰਕੇ ਮੋੜੀ ਬਈ। ਸੋ ਦੇਖੋ ਸਟਰਕਚਰ, ਪਤਲੀ ਪੂਛ ਮੁੱਢ ਦੇ ਵਿੱਚੋਂ, ਇੱਥੋਂ ਮੋੜ ਲਾ ਬਈ। ਸੋ 52,000 ਰੇਟ ਦੱਸੋ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਕੱਟੀ ਨੂੰ ਤਾਂ ਸੰਪਰਕ ਕਰ ਲਿਓ। ਸਿੰਗ ਮੋੜੇ ਨੇੜ ਆ, ਪਰ ਥੋੜਾ ਲੱਗਦਾ ਵੀ ਥੋੜਾ ਖੁੱਲਾ ਰੁਕੂਗਾ ਸਿੰਗ, ਪਰ ਰਹੂਗਾ ਛੋਟਾ ਸਿੰਗ ਹੀ। ਸੋ ਇਹ ਪਹਿਲੇ ਨੰਬਰ ਤੇ ਝੋਟੀ, 52,000 ਇਹਦਾ ਰੇਟ ਬਾਈ ਨੇ ਰੱਖਿਆ। ਪਹਿਲੇ ਨੰਬਰ ਤੇ ਤੁਸੀਂ ਇਹਨੂੰ ਦੇਖ ਲਓ, ਮੈਂ ਸਿੰਗ ਤੁਹਾਨੂੰ ਦੁਬਾਰਾ ਤੋਂ ਦਿਖਾ ਦਿੰਦਾ।
ਸਿੰਗ ਤਾਂ ਜਮਾਂ ਬਿਲਕੁਲ ਕੁੰਡਾ ਹੈ ਜੀ ਇਹ।
ਸੋ ਇਹ ਇਸ ਤਰ੍ਹਾਂ ਦੀ ਸ਼ੇਪ ਦੋਸਤੋ ਸਿੰਗਾਂ ਦੀ।
ਹਾਂਜੀ।
ਠੀਕ ਹੈ ਬਾਈ, ਬੰਦ।
ਹਾਂਜੀ।
ਥਣ ਇਹਦੇ ਤੁਸੀਂ ਦੇਖ, ਪੂਛ ਨਾ ਕਰ,
ਥਣ ਥੁਣ ਬਹੁਤ ਚੰਗਾ ਲੱਗਿਆ ਜੀ। ਖੜ ਜਾਓ, ਖੜ ਜਾਓ, ਇੱਕ ਮਿੰਟ। ਇਹ ਪੂਛ ਤੋਂ ਥੋੜੀ ਜਿਹੀ ਨਾਲ ਹਲਕਤ ਮਨਾਉਂਦੀ ਹੈ।
ਕੋਈ ਗੱਲ ਨਹੀਂ। ਜਿਹੜੀ ਦੂਜੀ ਕੱਟੀ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਹੈਗਾ ਜੀ 28,000 ਰੁਪਏ।
ਖੀਰੀ ਹੈ ਦੰਦੋਂ ਤੇ?
ਹਾਂਜੀ, ਦੰਦੋਂ ਖੀਰੀ ਹੈ ਜੀ ਇਹ।
ਖੁੱਲ ਦੰਦੋਂ ਖੀਰੀ ਹੈ ਦੋਸਤੋ ਤੇ 28,000 ਰੇਟ ਹੈ। ਕੱਦ ਦਾ ਅੰਦਾਜ਼ਾ ਤੁਸੀਂ ਆਕਾਸ਼ ਦੇ ਨਾਲ ਇਹ ਤੁਰੂ ਤੇ ਤੁਸੀਂ ਲਾ ਲਿਓ ਜੀ, ਲਗਭਗ ਹਾਈਟ ਦੋਸਤੋ ਤੁਹਾਨੂੰ ਜੱਜਮੈਂਟ ਆਕਾਸ਼ ਤੋਂ ਹੀ ਹੋ ਜਾਣੀ। ਦੂਜੀ ਝੋਟੀ ਜ਼ਿਆਦਾ ਵੱਡੇ ਕੱਦ ਕਾਠ ਦੀ ਹੈ, ਇਹ ਥੋੜੀ ਹਾਈਟ ਉਹਦੇ ਮੁਕਾਬਲੇ ਛੋਟੀ, ਇਹਦੀ ਉਮਰ ਵੀ ਘੱਟ ਹੈ।
ਲੰਬਾਈ ਲੰਬੂਈ ਬਹੁਤ ਹੈ ਜੀ ਕੱਟੀ ਦੀ।
ਠੀਕ ਹੈ, ਸੋ ਲੰਬਾਈ ਤੁਸੀਂ ਦੇਖ ਲਓ, ਹਾਈਟ ਹੁਣ ਤੁਸੀਂ ਅੰਦਾਜ਼ਾ ਕਰੋ।
ਹਾਂਜੀ। ਕੱਟੀ ਵੀਰੇ।
ਮੈਂ ਇੱਥੋਂ ਹੀ ਮੋੜ ਲਾ। ਦੂਜੀਆਂ ਕੱਟੀਆਂ ਦੋਸਤੋ ਬੱਧੀਆਂ ਤਾਂ ਉਹਨਾਂ ਕੋਲ ਪਸ਼ੂ ਨੇ ਜਾਣਾ ਹੁੰਦਾ। ਸੋ ਢਾਂਚਾ ਫੇਰ ਇਹਦਾ ਦੇਖ ਲਓ। ਸੋ ਪਸ਼ੂ ਕੋਲ ਆ ਕੇ ਦੇਖਣਾ ਜ਼ਰੂਰੀ ਹੁੰਦਾ, ਤੁਸੀਂ ਪੈਸੇ ਖਰਚ ਕਰਨੇ ਆ ਤਾਂ ਇੰਨੀ ਕੁ ਖੇਚਲ ਵੀ ਜ਼ਰੂਰ ਕਰ ਲਿਆ ਕਰੋ ਵੀ ਆ ਕੇ ਪਸ਼ੂ ਦੇਖਿਆ ਜਾਵੇ ਤੇ ਆਪਦੀ ਸਮਝ ਨਾਲ ਖਰੀਦਿਆ ਜਾਵੇ। ਸੋ ਅੱਜ ਦੀ ਵੀਡੀਓ ਦੇ ਇਹ ਦੋ ਨਗ ਦੋਸਤੋ ਬਾਈ ਕੋਲ ਵਿਕਾਊ ਸੀਗੇ ਤੇ ਦੋਨੇ ਹੀ ਦਿਖਾਤੇ। ਧੰਨਵਾਦ ਵੀਡੀਓ ਦੇਖਣ ਲਈ।